ਜਿਹਦੇ ਇੰਚਾਰਜ ਨਾਗਰਾ ਸਾਹਿਬ ਸੀ, ਅੱਜ ਅਸੀਂ ਪਟਿਆਲਾ ਜ਼ਿਲ੍ਹੇ 'ਚ ਕੀਤੀ ਹੈ। ਸੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਸੰਵਿਧਾਨ ਬਚਾਓ ਸਭਾ ਕਰ ਰਹੇ ਹਾਂ। ਜਿਸ ਪ੍ਰਕਾਰ ਸੰਵਿਧਾਨ ਤੇ ਚੋਟ ਮਾਰੀ ਜਾ ਰਹੀ ਹੈ, ਸੰਵਿਧਾਨ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਖਿਲਾਫ ਅਸੀਂ ਰਾਹੁਲ ਗਾਂਧੀ ਦਾ ਫੈਸਲਾ ਹੈ ਕਿ ਅਸੀਂ ਘਰ ਘਰ ਜਾ ਕੇ ਸੰਵਿਧਾਨ ਬਚਾਓ ਦੇ ਬਾਰੇ, ਸੰਵਿਧਾਨ ਦੇ ਬਾਰੇ, ਬਾਬਾ ਸਾਹਿਬ ਅੰਬੇਦਕਰ ਦੀ ਘਾਲਣਾ ਬਾਰੇ, ਆਜ਼ਾਦੀ ਦੇ ਬਾਰੇ, ਆਰਐਸਐਸ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ। ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਲੋਕਾਂ ਦਾ ਰੋਹ ਦੇਖਣ ਨੂੰ ਮਿਲ ਰਿਹਾ ਛਿਆਲੀ ਸੰਤਾਲੀ ਡਿਗਰੀ 'ਚ, ਲੱਗਦਾ ਕਿ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ ਔਰ ਕਾਂਗਰਸ ਪਾਰਟੀ ਮੁੜ ਘਰ ਵਾਪਸੀ ਕਰ ਰਹੀ ਹੈ।
ਲੁਧਿਆਣਾ ਦੀ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ? ਜੀਵਨ ਗੁਪਤਾ ਬੀਜੇਪੀ ਨੇ ਉਮੀਦਵਾਰ ਉਤਾਰੇ ਆ।
ਦੇਖੋ, ਜਿਹਨੂੰ ਮਰਜ਼ੀ ਕੋਈ ਉਤਾਰ ਦੇ, ਨਾ ਉਤਾਰ ਦੇ, ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਲੁਧਿਆਣਾ ਦੀ ਜਿਮਨੀ ਚੋਣ ਜਿੱਤਣ ਵਾਲੀ।
ਯੁੱਧ ਨਸ਼ਾ ਵਿਰੁੱਧ ਖਤਮ ਹੋਣ ਜਾ ਰਿਹਾ, ਕਿਵੇਂ ਦੇਖਦੇ ਹੋ ਕਿ ਕਿਵੇਂ ਨੇ ਹਾਲਾਤ?
ਅੱਜ ਯੁੱਧ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਪੋਲ ਅੱਜ ਖੁੱਲ ਜਾਣੀ ਹੈ। ਰਾਤ ਨੂੰ ਹੀ ਵੀਡੀਓ ਦੇਖੋਗੇ ਕਿੰਨੇ ਲੋਕ ਓਵਰਡੋਜ਼ ਨਾਲ ਮਰਦੇ ਹੈ। ਅੱਜ ਨਸ਼ਾ ਪੰਜਾਬ ਚੋਂ ਮੁੱਖ ਮੰਤਰੀ ਦੇ ਕਹਿਣ ਦੇ ਮੁਤਾਬਕ ਖਤਮ ਹੋ ਚੁੱਕਿਆ। ਮੈਨੂੰ ਲੱਗਦਾ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹਦੇ ਬਾਰੇ ਸਾਨੂੰ ਨਵੀਂ ਕੋਈ ਸਕੀਮ ਲੈ ਕੇ ਆਉਣੀ ਪੈਣੀ ਹੈ, ਇਹਦੇ ਬਾਰੇ ਕੋਈ ਆਲਟਰਨੇਟਿਵ ਲੱਭਣਾ ਪੈਣਾ ਹੈ, ਤਦ ਹੀ ਅਸੀਂ ਨਸ਼ੇ ਦਾ ਮੁਕੰਮਲ ਰੋਕ ਲਾ ਸਕਦੇ ਹਾਂ।
ਪ੍ਰਧਾਨ ਜੀ, ਇੱਕ ਤੁਸੀਂ ਕਹਿ ਰਹੇ ਹੋ ਕਿ ਪੋਸਤ ਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ, ਪਰ ਇੱਥੇ ਦਾ ਖਾਲੀ ਲਿਫਾਫੇ 'ਚ ਪੋਸਤ ਨਾਲ ਲਿਬੜੇ ਹੋਏ ਮਿਲ ਰਹੇ, ਉਹਨਾਂ ਤੇ ਪਰਚੇ ਹੋ ਰਹੀ ਆ।
ਮੈਂ ਪੋਸਤ ਦਾ ਹੱਲ ਨਹੀਂ ਕਿਹਾ, ਮੈਂ ਕਿਹਾ ਵੀ ਸਿੰਥੈਟਿਕਸ ਡਰੱਗਸ ਦੇ ਨਾਲ ਲੋਕ ਮਰ ਰਹੇ ਹੈ। ਪੋਸਤ ਤੇ ਅਫੀਮ ਖਾਣ ਵਾਲਿਆਂ ਦੀਆਂ ਉਮਰਾਂ ਜਿਹੜੀਆਂ ਲੰਮੀਆਂ, ਸਾਨੂੰ ਹੌਲੀ ਹੌਲੀ ਜਿਵੇਂ ਮਰਵਾਨਾ ਸ਼ੁਰੂ ਹੋਇਆ, ਘੱਟ ਮਾਰੂ ਨਸ਼ੇ ਹੋਣ, ਜੇ ਕੋਈ ਨਹੀਂ ਛੱਡਦਾ, ਜਿਵੇਂ ਕੋਈ ਚਾਹ ਨਹੀਂ ਛੱਡਣ ਲਈ ਤਿਆਰ, ਸਾਨੂੰ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ। ਮੈਂ ਨਹੀਂ ਕਿਹਾ ਵੀ ਕੋਈ ਚੀਜ਼ ਹੋਣੀ ਚਾਹੀਦੀ, ਵਿਚਾਰ ਕਰਨਾ ਚਾਹੀਦਾ।